ਫਰੈਂਡ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਅੱਜ ਸਾਡਾ ਤੋਰੀ ਮੂੰਹ ਆਪਦੀ ਡਿਊਟੀ ਨਿਭਾਉਣ ਚੱਲਿਆ। ਓਏ ਨਵੀਂ ਬੋਕਰ ਕਾਹਨੂੰ ਯਾਰ?
ਨਵੀਂ ਨਾਲ ਹੀ ਮਾਰੂੰਗਾ।
ਉਹ ਭੈਣ ਚੋ। ਚਲੋ ਫਰੈਂਡ, ਦੇਖੋ ਫਿਰ ਦਿਖਾਉਂਦੇ ਆ ਤੁਹਾਨੂੰ। ਛੱਤ ਪਰ ਜਾ ਰਹੇ हैं हम।
ਹੈਗਾ ਮੇਰੇ ਕੋਲੇ।
ਚੱਲ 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 ਚੱਲ, ਟੱਟੀ ਚੱਕਣੇ ਤੇਰੇ ਕੋਲੇ, ਹੋਰ ਕੀ ਹੈ? ਜਿੰਮੀ ਵੀ ਤਾਂ ਤੂੰ ਪਾਲੀ ਹੈ, ਚੱਲ।
ਜਵਾਕ ਤੋਂ ਝਾੜੂ ਮਰਵਾਈ ਜਾਂਦੀ, ਦੇਖੀ ਸ਼ਰਮ ਨਹੀਂ।
ਚੱਲ ਚੱਲ ਚੱਲ, ਸ਼ਰਮ ਵਾਲੀ ਇਹ ਚ ਕਿਹੜੀ ਗੱਲ? ਘਰ ਦੇ ਕੰਮਾਂ ਦੀ ਵੀ ਕੋਈ ਸ਼ਰਮ ਹੁੰਦੀ ਹੈ?
ਛੱਡ ਨੂੰ, ਛੱਡ ਨੂੰ।
ਆਏ ਮੈਂ ਤਾਂ ਮਸਾਂ ਚੜੀ, ਮਸਾਂ ਚੜੀ ਆ ਫਰੈਂਡ।
ਪਾਪੇ ਨੇ ਦੇਖ ਲਿਆ ਨਾ, ਖਤੀਆ ਲਾਲ ਕਰ ਦੂਗਾ।
ਆਹ ਦੇਖੋ ਫਰੈਂਡ, ਸਾਡੇ ਛੱਤ ਦੀ ਕੀ ਇੱਥੇ ਬਹੁਤ ਖਲਿਆਰਾ ਪਾਉਂਦੀ ਹੈ ਸਾਡੀ ਜਿੰਮੀ। ਫਰੈਂਡ, ਇਹ ਦੇਖੋ, ਇਹ ਦੇਖ, ਬਾਹਲਾ ਤਪਾਇਆ ਹੋਇਆ ਸੱਚੀ ਕਤੀੜ ਨੇ। ਆਪਾਂ ਇਹ ਗੋਦ ਦੇਣੀ ਹੈ ਜੇ ਕਿਸੇ ਨੇ ਲੈਣੀ ਹੈ ਤਾਂ। ਇਹੋ
ਵੀ ਗੋਦ ਦੇਣਾ ਹੀ ਆਵੇ।
ਹਾਂ, ਤੋਰੀ ਮੂੰਹੇ ਨੂੰ ਵੀ ਗੋਦ ਦੇਣਾਗਾ ਜੇ ਕੋਈ ਭੈਣ ਭਰਾ ਹੈਗਾ।
ਲੈ ਜਾਓ ਮੋਟੀ ਦੇ ਚੰਗੁਲ ਚ।
ਹੋਰ ਮੇਰੇ ਚੰਗਲ ਚ ਉਹਨੂੰ ਛੁਡਾ ਕੇ ਲੈ ਜਾਓ, ਬਹੁਤ ਔਖਾ ਬੰਦਾ ਇਹ।
ਕਿੱਥੇ ਦਾ ਭੈਣ, ਮੇਰੀ ਮਾਂ ਨੂੰ ਕਰਨਾ ਚਾਹੀਦਾ ਇਹ ਕੰਮ, ਕਿੱਥੇ ਮੈਂ ਕਰੀ ਜਾਂਦਾ। ਝਾੜੂ ਪੋਚਾ ਤੜਕੇ ਉੱਠ ਕੇ ਮੈਂ ਲਾ ਦਿੰਦਾ।
ਚੱਲ ਚੱਲ ਚੱਲ, ਜਿਹੜਾ ਤੇਰਾ ਕੰਮ ਆ ਨਾ ਤੂੰ ਉਹ ਕਰਿਆ ਕਰ।
ਜੂਆਂ ਪੈ ਗਈਆਂ।
ਇੱਥੇ ਆ ਕੀ ਬੀਜ ਗਏ ਓਏ? ਇਹਨਾਂ ਨੂੰ ਮੈਂ ਕਿਹਾ ਤਾਂ ਸੀਗਾ ਉਹ ਕਰਨ ਨੂੰ, ਇਹ ਕੀ ਕਰ ਗਏ? ਆਹ ਦੇਖੋ ਫਰੈਂਡ, ਆਪਣੀ ਪੈਲੀ ਦੇ ਵਿੱਚ ਬਿਨਾਂ ਪੁੱਛੇ ਤੋਂ ਮੇਰੇ, ਦੇਖੋ ਇੱਥੇ ਆਪਾਂ ਲਾ ਦੇਣਾ ਝੋਨਾ। ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇਣਾ ਨੀ। ਡੂੰਘਾ ਬੋਰ ਕਰਾ ਦੇ ਵੇ, ਪੱਛੀ ਬਿਨ ਸਰਦਾ ਨੀ, ਪਾਣੀ ਬਿਨ ਸਰਦਾ ਨੀ।
ਮਿੰਨਤ ਵਾਲੀ ਗੱਲ ਹੀ ਹੈ ਜੀ।
ਰਿਸ਼ਤਾ ਕਰਾਓ ਫਰੈਂਡ ਕੋਈ ਮੁੰਡੇ ਨੂੰ।
ਉਹ ਇੱਕ ਆਂਟੀ ਪੁੱਛੀ ਜਾਂਦੀ, ਪਤਾ ਨਹੀਂ ਕੌਣ ਹੈ।
ਭੈਣੇ, ਤੁਸੀਂ ਨਾ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰੋ ਭੈਣ ਬਣ ਕੇ, ਕੋਈ ਵੀ ਹੋ ਤੁਸੀਂ ਰਿਸ਼ਤੇ ਵਾਲੀ, ਚਾਹੇ ਆਂਟੀ ਹੋ ਚਾਹੇ ਅੰਕਲ ਹੋ।
ਮੈਂ ਆਂਟੀ ਨੂੰ ਆਖਿਆ ਵੀ ਹੈ, ਮੈਂ ਕਿਹਾ ਆਂਟੀ ਇੰਸਟਾਗ੍ਰਾਮ ਤੇ ਨਾ, ਮੈਂ ਕਿਹਾ ਮੇਰੀ ਮੰਮੀ ਦੇ ਬਾਇਓ ਉੱਪਰ ਨਾ ਨੰਬਰ ਹੈਗਾ।
ਹਾਂ।
ਉਹਦੇ ਤੇ ਕਾਲ ਕਰੋ।
ਕੁੜੀ ਆਪਾਂ ਸੋਹਣੀ ਭਾਲਦੇ ਆ ਜੀ, ਤੇ ਲੈਣ ਦੇਣ ਆਪਾਂ ਕੁਛ ਨਹੀਂ ਗਾ, ਆਪਣੇ ਸਾਡੇ ਘਰੇ ਪਰਮਾਤਮਾ ਦਿੱਤਾ ਬਹੁਤ ਕੁਛ ਆ। ਤੇ ਆਪਾਂ ਨੂੰ ਕੁੜੀ ਸਿਆਣੀ ਹੋਵੇ ਬਸ, ਮੈਨੂੰ ਰੀਲਾਂ ਬਣਾਉਣ ਤੋਂ ਨਾ ਰੋਕੇ। ਤੇ ਆਹ ਕੰਮ ਉਹ ਸੰਭਾਲੇ ਸਾਰਾ ਝਾੜੂ ਪੋਚੇ ਦਾ, ਸਾਡੇ ਤੋਰੀ ਮੂੰਹ ਨੂੰ ਨਾ ਕਰਨਾ ਪਵੇ।
ਆਹ ਕੰਮ ਸਾਰਾ ਉਸ ਬਾਰੇ।
ਤੇ ਕੁੜੀ ਆਪਾਂ ਵਧੀਆ ਭਾਲਦੇ ਆ।
ਮੰਮੀ, ਇਹਦੀ ਚਾਚੀ ਦੇ ਘਰ ਗਈ ਅਸੀਂ ਖੇਡਣ।
ਕਿਹੜੀ ਚਾਚੀ ਦੇ?
ਇਹਦੀ ਚਾਚੀ ਦੇ ਦੀ।
ਨਾ ਨਾ ਨਾ, ਕਿਤੇ ਨਹੀਂ ਜਾਣਾ ਜੁਣਾ। वो है ही नहीं। कहाँ है चाची? है ही नहीं, झोना लगाने गई है।
ना, वो तो नहीं, तो बुआ खिलानी है चाची तो।
ਅੱਛਾ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਫਰੈਂਡ।
ਚੱਲ ਮੰਮੀ।
ਆ ਰੂੰ ਰਾਂ ਜੀ ਸਾਰੇ ਸਿੱਟ ਦੇ ਬੱਬੂ, ਸਾਰੇ ਕੱਢ ਲਾ। ਦੇਖੋ ਜੀ, ਸਫਾਈ ਹੋ ਰਹੀ ਆ। ਮੁੰਡਾ ਸਾਡਾ ਕੰਮ ਬਹੁਤ ਕਰਦਾ ਫਰੈਂਡ। ਜੇ ਕਿਸੇ ਕੁੜੀ ਨੇ ਵਿਆਹ ਕਰਾ ਲਿਆ ਨਾ, ਉਹ ਦੇਖ ਆਪਣੀ ਗੱਡੀ ਵੀ ਆ ਗਈ। ਜਾ ਕੁੜੀਏ ਬਾਹਰ ਖੋਲ ਕੇ ਥੱਲੇ ਜਾ ਕੇ ਕੋਈ ਚੀਜ਼ ਵਕਤ ਦੇਖ ਲਈ, ਮੂਹਰੇ ਹੈ ਤਾਂ ਨਹੀਂ। ਸਾਰੇ ਕੱਢ ਦੇ ਰੂੰ ਰੱਪਾ ਸਾਰਾ। ਮਾਰ ਚਲਾ ਕੇ ਭੈਣ, ਬਾਹਲਾ ਗੰਦ ਹੈਗਾ। ਐਡੀ ਵੇਲਾ ਐਡੀ ਵੱਡੀ ਛੱਤ ਆ ਫਰੈਂਡ ਸਾਡੀ, ਤੇ ਬੱਬੂ ਜਮਾ ਸਫਾਈ ਨਹੀਂ ਰੱਖਦਾ ਸਾਡੇ ਘਰ ਦੀ ਜਮਾ ਵੀ।
ਤੂੰ ਰੱਖਾਂ ਮੈਂ ਕਿ ਗਰਮੀ ਲੱਗੀ ਜਾਂਦੀ ਹੈ।
ਗਰਮੀ ਨੂੰ ਕੀ ਹੈ? ਹਾਂ, ਕਰਦੇ ਆ ਬਹੁਤ ਮਿਹਰਬਾਨੀਆਂ ਵੇ, ਕੰਨ ਖਿੱਚਣੇ ਪੈਣਗੇ ਤੇਰੇ। ਹਟਦਾ ਨਹੀਂ ਕਰਨੋਂ ਸ਼ੈਤਾਨੀਆਂ ਵੇ ਬੱਬੂ, ਤੇਰਾ ਵਿਆਹ ਕਰਾਉਣਾ ਪਊਗਾ। ਟੱਟੀ ਚੰਗੀ ਤਰ੍ਹਾਂ ਸਾਫ਼ ਕਰ ਪੁੱਤ, ਲੀਂਡੀਆਂ ਲਾਂਡੀਆਂ ਇੱਕ ਪਾਸੇ ਜਾਣ ਦੇ। ਸਾਡੀ ਵੀਡੀਓ ਨੂੰ ਫਰੈਂਡ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਸਬਸਕ੍ਰਾਈਬ ਵੀ ਕਰ ਲਿਆ ਕਰੋ ਸਾਡੇ ਚੈਨਲ ਨੂੰ। ਸਾਡਾ ਤਾਂ ਤੁਸੀਂ ਮੇਰੇ ਤੋਂ ਮਗਰੋਂ ਬਣਿਆ ਤੇ YouTube ਦੇ ਚੈਨਲ ਪਹਿਲਾਂ ਉਹ ਹੋ ਗਏ ਪਰ ਮੋਨੋਟਾਈਜ਼, ਪਰ ਸਾਡਾ ਨਹੀਂ ਹਜੇ ਹੋਇਆ ਫਰੈਂਡ। ਬਹੁਤ ਉਹ ਆ, ਇਹਦੇ ਕੰਨੋਂ ਮਿਹਨਤ ਵੇਲਾ ਤੁਹਾਡੇ ਸਾਹਮਣੇ ਮੈਂ ਕਿੰਨੀ ਕਰਦੀ ਆ।
ਵੀਡੀਓ ਬਣਾਉਣ ਵਾਲਾ ਡਾਇਰੈਕਟਰ ਮੈਂ ਹੀ ਹਾਂ ਜੀ।
ਹਾਂਜੀ, ਬਸ ਇਹਨੂੰ ਕੁਛ ਨਹੀਂ ਭਾਲਦਾ ਇਹ। ਇਹ ਰਿਸ਼ਤਾ ਕਹਿੰਦਾ, ਬਸ ਰਿਸ਼ਤਾ ਕਰਾ ਦਿਓ ਬਸ, ਜੇ ਕੋਈ ਹੈਗਾ ਤਾਂ ਚਾਹਵਾਨ ਰਿਸ਼ਤੇ ਦਾ। ਤੈਨੂੰ ਰਿਸ਼ਤਾ ਕਰਾਵਾਂ ਪਿੰਡੋਂ ਸਾਲੀਏ, ਨੀ ਬੱਬੂ ਸਾਡਾ ਝਾੜੂ ਮਾਰਦਾ, ਨੀ ਬੱਬੂ ਸਾਡਾ ਝਾੜੂ ਮਾਰਦਾ।
ਗਰੀਬ।
ਅਪੀਲ ਆ ਜੀ, ਅਪੀਲ ਕਰਦੇ, ਅਪੀਲ ਕਰਦੇ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਕੋਈ ਕੁੜੀ ਹਾਂ ਕਰ ਦੋ ਰਿਸ਼ਤੇ ਨੂੰ।
ਕੁੜੀ ਬਾਹਰ ਕਰ।
ਹਾਂ, ਰਿਸ਼ਤਾ ਕਰਾਓ ਯਾਰ, ਆਪਾਂ ਮੁੰਡਾ ਵਿਆਹੁਣਾ ਗਾ, ਫਿਰ ਬੁੜਾ ਹੋਈ ਜਾਂਦਾ ਗਾ। ਮੁੰਡੇ ਦੀ ਉਮਰ ਹੈਗੀ ਆ 22 ਸਾਲ, 23ਵਾਂ ਸਾਲ ਲੱਗਿਆ ਹੋਇਆ। ਫਿਰ ਐਵੇਂ ਕੀ ਫਾਇਦਾ ਜ਼ਿਆਦਾ ਬੁੜਾ ਕਰਕੇ ਵੀ ਵਿਆਹੁਣਾ, ਹਨਾ? ਕੀ ਪਤਾ ਮੇਰੀਆਂ ਕਦੋਂ ਅੱਖਾਂ ਮੀਚ ਜਾਣ। ਮੈਂ ਤਾਂ ਹੁਣ ਬੁੱਢੀ ਹੋਈ ਫਿਰਦੀ ਆ ਫਰੈਂਡ, ਮੇਰਾ ਕੋਈ ਪਤਾ ਨਹੀਂ ਮੈਂ ਕਿੱਦੇ ਮਰ ਜਾਣਾ। ਰਿਸ਼ਤਾ ਜ਼ਰੂਰ ਕਰਾਇਓ ਜੀ ਬਾਈ ਬਣ ਕੇ, ਮਿੰਨਤ ਵਾਲੀ ਗੱਲ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਸਫਾਈ ਦੇ ਕਿੱਡੀ ਘੈਂਟ ਕਰਦਾ, ਇੱਕ ਨੰਬਰ ਸਫਾਈ ਕਰਦਾ ਮੁੰਡਾ। ਜੇ ਕੋਈ ਕੁੜੀ ਬਿਮਾਰ ਬਮੂਰ ਵੀ ਹੋ ਜਾ ਕਰੂਗੀ ਨਾ, ਬਹੂ ਆਪੇ ਕਰ ਲਿਆ ਕਰੂਗਾ ਇਹ ਕੰਮ ਧੰਦਾ।
ਇੰਸਟਾ ਤੇ ਮੈਨੂੰ ਵੀ ਫੋਲੋ ਕਰ ਲਓ ਜੀ, ਸਾਊ ਮੁੰਡਾ ਬੇਬੇ ਦਾ।
ਆ ਗਈ ਰੁੱਤ ਝੋਨਿਆਂ ਦੀ, ਲਾ ਲੋ ਤੁਸੀਂ ਝੋਨਾ ਬਈ।
ਆਹ ਆਪਾਂ ਸਾਗ ਵਾਸਤੇ ਰੱਖਾਂ ਫਰੈਂਡ, ਸਾਗ ਨੂੰ ਸਰਦੀਆਂ 'ਚ ਸਾਗ ਬਣਾਇਆ ਕਰਾਂਗੇ। ਲੱਕੜਾਂ।
ਗਰਮੀ ਹੋਈ, ਨਹਾਤੇ ਵੀ ਨਹੀਂ ਤੜਕੇ ਦੇ ਅੱਜ ਤਾਂ।
Okay friend.
ਗਰਮੀ।